ਸਾਡਾ ਇੱਕ ਭਰਾ ਹੀ, ਉਹਦੇ ਇਸ਼ਤਿਹਾਰ ਲੱਗੇ ਰਹੇ ਉੱਥੇ ਗੁਰਦਾਸਪੁਰ, ਪਰ ਤੁਹਾਡੇ ਭਰਾ ਨੇ ਜਿੱਦਣ ਆਇਆ ਸੀ ਸਿਆਸਤ 'ਚ, ਉੱਦਣ ਖਾੜੇ ਲਾਉਣੇ ਛੱਡਤੇ ਸੀ ਤੇ ਇੱਥੋਂ ਵੀ ਟਿੰਡ ਕਰਾ ਲਈ ਸੀ। ਮੈਂ ਕਿਹਾ ਹੁਣ ਜੁਲਫਾਂ ਜਲਫਾਂ ਨਹੀਂ ਹਰਾਇਆ ਗਿਆ। ਦੇਖੋ, ਲੋਕੀ ਜਦੋਂ ਵੋਟ ਪਾਉਂਦੇ ਆ, ਤੁਹਾਨੂੰ ਐਮਪੀ ਵਗੈਰਾ ਬਣਾਉਂਦੇ ਆ, ਉਹਨਾਂ ਨੂੰ ਇਹ ਯਕੀਨ ਹੁੰਦਾ ਕਿ ਸਾਡੇ 'ਚ ਰਹੂਗਾ, ਸਾਡੇ ਕੰਮ ਕਰੇਗਾ। ਸੋ ਭੈਣੋ ਭਰਾਵੋ, ਜੇ ਕੋਈ ਤੁਹਾਡੀ ਇਦਾਂ ਗੱਲ ਕਰੇ ਨਾ ਕਿ ਬਾਹਰੋਂ ਆਇਆ ਤਾਂ ਉਹਨੇ ਮੁੜ ਕੇ ਆਉਣਾ ਨਹੀਂ, ਫਲਾਨਾ ਟਮਕਾਨਾ, ਤੁਸੀਂ ਕਹੋ ਸਾਡਾ ਭਰਾ ਦਿੱਲੀ ਗਿਆ ਸੀ, ਦਿੱਲੀ ਜੰਮ ਗਿਆ ਸੀ, ਅੰਗਰੇਜ਼ ਸੋਹਣੇ ਦੇਖ ਕੇ ਆਇਆ, ਭਾਜੀ ਵੀ ਦੇਖ, ਸਾਰਿਆਂ ਨੇ ਦੇਖਿਆ। ਮੈਂ ਭੁੱਲ ਹੀ ਗਿਆ ਸੀ ਪਿੱਛਾ, ਇਦਾਂ ਜਿੱਦਾਂ ਅਗਲੇ ਪੱਤਣ ਬੇੜੀਆਂ ਤੋੜ ਕੇ ਲੰਘੀ ਦਾ ਵੀ ਮੁੜ ਕੇ ਆਉਣਾ ਨਾ ਪਵੇ। ਹੁਣ ਜੇ ਮੈਂ ਆਇਆ, ਹੁਣ ਤਾਂ ਮੈਨੂੰ ਚਾਅ ਹੀ ਬੜਾ, ਜਿੱਦਾਂ ਮੈਂ ਅੱਗੇ ਮਿਸਾਲ ਦਿੱਤੀ, ਜਿੱਦਾਂ ਬੇਟੀਆਂ ਨੂੰ ਚਾਅ ਹੁੰਦਾ ਬੜੀ ਦੇਰ ਬਾਅਦ ਪੇਕੇ ਆ ਜਾਣ, ਇੱਦਾਂ ਮੈਨੂੰ ਲੱਗਦਾ ਮੇਰੇ ਆਪਣੇ ਲੋਕ ਆ। ਮੈਂ ਇੱਥੇ ਤੁਹਾਡੇ 'ਚ ਹੀ ਕੁੱਲੀ ਪਾ ਕੇ ਰਵਾਂਗਾ ਤੇ ਇਹ ਵੀ ਕਿਹਾ ਕਰਾਂਗਾ, ਕੁੱਲੀ ਪਾਈ ਅਸਾਂ ਰਾਹ ਵਿੱਚ ਤੇਰੇ ਤੇ ਆਉਂਦਾ ਜਾਂਦਾ ਤੱਕਦਾ। ਮੈਂ ਪਹਿਲੇ ਦਿਨ ਤੋਂ ਹੀ ਕੰਮ ਸਟਾਰਟ ਕਰਕੇ ਘਰ ਵੀ ਇੱਥੇ ਲਵਾਂਗਾ। ਤੁਸੀਂ ਜਿੱਦਾਂ ਮੇਰਾ, ਮੈਂ ਹੁਣ ਆਪਣਾ ਫੋਨ ਆਪੇ ਹੀ ਚੁੱਕਦਾ, ਇਹ ਹੁਣ ਨਹੀਂ ਸਿਆਸਤ 'ਚ ਆਉਣ ਤੋਂ ਪਹਿਲਾਂ ਜਦੋਂ ਗਾਉਂਦਾ ਸੀ ਉਦੋਂ ਵੀ ਸਾਰੇ ਜਹਾਨ ਕੋਲ ਮੇਰਾ ਨੰਬਰ ਆ। ਜਦੋਂ ਮੈਂ ਇੱਥੇ ਆ ਜਾਣਾ ਫਿਰ ਕੋਈ ਰੌਲਾ ਹੀ ਨਹੀਂ, ਜਦੋਂ ਮਰਜ਼ੀ ਆਓ ਜਾਓ। ਬਣਦੇ ਸਾਰ ਹੀ ਕਈ ਐਕਟਰ ਉਕਟਰ ਗਾਉਣ ਵਾਲੇ ਗਾਇਬ ਵੀ ਹੋ ਜਾਂਦੇ ਆ। ਸਾਡਾ ਇੱਕ ਭਰਾ ਹੀ, ਉਹਦੇ ਇਸ਼ਤਿਹਾਰ ਲੱਗੇ ਰਹੇ ਉੱਥੇ ਗੁਰਦਾਸਪੁਰ, ਪਰ ਤੁਹਾਡੇ ਭਰਾ ਨੇ ਜਿੱਦਣ ਆਇਆ ਸੀ ਸਿਆਸਤ 'ਚ, ਉੱਦਣ ਖਾੜੇ ਲਾਉਣੇ ਛੱਡਤੇ ਸੀ ਤੇ ਇੱਥੋਂ ਵੀ ਟਿੰਡ ਕਰਾ ਲਈ ਸੀ। ਮੈਂ ਕਿਹਾ ਹੁਣ ਜੁਲਫਾਂ ਜਲਫਾਂ ਨਹੀਂ ਹਰਾਇਆ ਗਿਆ, ਇਹ ਹੋਣ ਗਿਆ ਤੇ ਫਿਰ ਲਾਲਚ ਆ ਜਾਊਗਾ, ਤੇ ਬਾਲਾਂ ਤੋਂ ਬਿਨਾਂ ਤਾਂ ਮੇਰਾ ਗਾਣਾ ਹੀ ਨਹੀਂ ਕੋਈ ਸੁਣਦਾ। ਇੱਕ ਦਿਨ ਮੈਂ ਫੋਟੋ ਖਿਚਾਉਣ ਲੱਗੀ, ਕਹਿੰਦੀ ਹੰਸਰਾਜ ਹੰਸ ਤੇ ਕੱਢ ਵਿੱਚੋਂ, ਉਹਦੇ ਨਾਲ ਮੇਰੀ ਪਛਾਣ ਸੀ। ਮੈਂ ਇਹ ਵੀ ਪਹਿਲਾਂ ਕਟਾਤੇ। ਮੈਂ ਕਿਹਾ ਵੀ ਦੇਖੋ, ਲੋਕੀ ਜਦੋਂ ਵੋਟ ਪਾਉਂਦੇ ਆ, ਤੁਹਾਨੂੰ ਐਮਪੀ ਵਗੈਰਾ ਬਣਾਉਂਦੇ ਆ, ਉਹਨਾਂ ਨੂੰ ਇਹ ਯਕੀਨ ਹੁੰਦਾ ਕਿ ਸਾਡੇ 'ਚ ਰਹੂਗਾ, ਸਾਡੇ ਕੰਮ ਕਰੇਗਾ। ਸੋ ਭੈਣੋ ਭਰਾਵੋ, ਜੇ ਕੋਈ ਤੁਹਾਡੀ ਇਦਾਂ ਗੱਲ ਕਰੇ ਨਾ ਕਿ ਬਾਹਰੋਂ ਆਇਆ ਤਾਂ ਉਹਨੇ ਮੁੜ ਕੇ ਆਉਣਾ ਨਹੀਂ, ਫਲਾਨਾ ਟਮਕਾਨਾ, ਤੁਸੀਂ ਕਹੋ ਸਾਡਾ ਭਰਾ ਦਿੱਲੀ ਗਿਆ ਸੀ, ਦਿੱਲੀ ਜੰਮ ਗਿਆ ਸੀ, ਅੰਗਰੇਜ਼ ਸੋਹਣੇ ਦੇਖ ਕੇ ਆਇਆ, ਭਾਜੀ ਵੀ ਦੇਖ, ਸਾਰਿਆਂ ਨੇ ਦੇਖਿਆ। ਮੈਂ ਭੁੱਲ ਹੀ ਗਿਆ ਸੀ ਪਿੱਛਾ, ਇਦਾਂ ਜਿੱਦਾਂ ਅਗਲੇ ਪੱਤਣ ਬੇੜੀਆਂ ਤੋੜ ਕੇ ਲੰਘੀ ਦਾ ਵੀ ਮੁੜ ਕੇ ਆਉਣਾ ਨਾ ਪਵੇ। ਹੁਣ ਜੇ ਮੈਂ ਆਇਆ, ਹੁਣ ਤਾਂ ਮੈਨੂੰ ਚਾਅ ਹੀ ਬੜਾ, ਜਿੱਦਾਂ ਮੈਂ ਅੱਗੇ ਮਿਸਾਲ ਦਿੱਤੀ, ਜਿੱਦਾਂ ਬੇਟੀਆਂ ਨੂੰ ਚਾਅ ਹੁੰਦਾ ਬੜੀ ਦੇਰ ਬਾਅਦ ਪੇਕੇ ਆ ਜਾਣ, ਇੱਦਾਂ ਮੈਨੂੰ ਲੱਗਦਾ ਮੇਰੇ ਆਪਣੇ ਲੋਕ ਆ। ਮੈਂ ਇੱਥੇ ਤੁਹਾਡੇ 'ਚ ਹੀ ਕੁੱਲੀ ਪਾ ਕੇ ਰਵਾਂਗਾ ਤੇ ਇਹ ਵੀ ਕਿਹਾ ਕਰਾਂਗਾ, ਕੁੱਲੀ ਪਾਈ ਅਸਾਂ ਰਾਹ ਵਿੱਚ ਤੇਰੇ ਤੇ ਆਉਂਦਾ ਜਾਂਦਾ ਤੱਕਦਾ। ਤੇ ਵਿੱਚੋਂ ਫਿਰ ਆਵਾਜ਼ ਆਇਆ ਕਰੇਗੀ ਗਾਉਣ ਗਾਉਣ ਦੀ, ਤਾਂ ਆਵਾਜ਼ ਇੱਕੋ ਹੀ ਆਉਣੀ ਆ, ਅੱਲਾਹੂ ਦਾ ਆਵਾਜ਼ਾਂ ਆਵੇ ਕੁੱਲੀ ਨਹੀਂ ਫਕੀਰ ਦੀ ਵਿੱਚੋਂ। ਹੁਣ ਇਹੀ ਰਹਿ ਗਿਆ। ਮੈਂ ਪਹਿਲੇ ਦਿਨ ਤੋਂ ਹੀ ਕੰਮ ਸਟਾਰਟ ਕਰਕੇ ਘਰ ਵੀ ਇੱਥੇ ਲਵਾਂਗਾ। ਤੁਸੀਂ ਜਿੱਦਾਂ ਮੇਰਾ, ਮੈਂ ਹੁਣ ਆਪਣਾ ਫੋਨ ਆਪੇ ਹੀ ਚੁੱਕਦਾ, ਇਹ ਹੁਣ ਨਹੀਂ ਸਿਆਸਤ 'ਚ ਆਉਣ ਤੋਂ ਪਹਿਲਾਂ ਜਦੋਂ ਗਾਉਂਦਾ ਸੀ ਉਦੋਂ ਵੀ ਸਾਰੇ ਜਹਾਨ ਕੋਲ ਮੇਰਾ ਨੰਬਰ ਆ। ਜਦੋਂ ਮੈਂ ਇੱਥੇ ਆ ਜਾਣਾ ਫਿਰ ਕੋਈ ਰੌਲਾ ਹੀ ਨਹੀਂ, ਜਦੋਂ ਮਰਜ਼ੀ ਆਓ ਜਾਓ। ਲੋਕੀ ਬਥੇਰੀਆਂ ਗੱਲਾਂ ਕਰਦੇ ਹੁੰਦੇ ਆ, ਕਿਸੇ ਦੇ ਆਖੇ ਨਹੀਂ ਲੱਗਣਾ, ਕਿਸੇ ਦੇ ਦਬਾਅ ਥੱਲੇ ਨਹੀਂ ਆਉਣਾ। ਆਹ ਦੇਖ ਲਓ ਭਰਾ ਤੁਹਾਡਾ ਆਪਣਾ ਚੋ ਪਹਿਲਾਂ ਵੀ ਚਲੇ ਗਿਆ ਸੀ ਕਿਸਾਨਾਂ 'ਚ, ਅੱਜ ਵੀ ਜਾ ਕੇ ਆਇਆ। ਆਪਣੇ ਹੀ ਬੰਦੇ ਆ, ਤੁਹਾਨੂੰ ਕੁਛ ਕੋਈ ਨਹੀਂ ਕਹੇਗਾ, ਕੋਈ ਕਿਸੇ ਦਬਾਅ ਥੱਲੇ ਨਹੀਂ ਆਉਣਾ। ਪਿੰਡਾਂ 'ਚ ਜਾ ਇਹ ਸੁਨੇਹਾ ਦੇ ਦਿਓ ਕਿ ਕਈ ਰੁਕਾਵਟਾਂ ਕਈ ਵਾਰੀ ਉਹਦੇ ਤੋਂ ਅਜੇ ਆ ਨਹੀਂ ਹੋਣਾ। ਮੈਂ ਨਹੀਂ ਚਾਹੁੰਦਾ ਕਿਸੇ ਤਰ੍ਹਾਂ ਦੀ ਟੈਨਸ਼ਨ ਹੋਵੇ, ਤੇ ਮੇਰਾ ਸੁਨੇਹਾ ਜ਼ਰੂਰ ਦੇ ਦਿਓ ਕਿ ਜਿੱਥੇ ਜਿੱਥੇ ਪਹੁੰਚ ਸਕਿਆ ਪਹੁੰਚਾਂਗਾ, ਨਹੀਂ ਤਾਂ ਬਾਅਦ ਵਿੱਚ ਇੱਥੇ ਹੀ ਰਹਿਣਾ, ਮੈਂ ਸਾਰੇ ਕੰਮ ਕਰੂੰਗਾ। ਸੋ ਆਪਣੇ ਭਾਜੀ ਚਾਰ ਨਹੀਂ, ਪਹਿਲੀ ਤਰੀਕ
ਹਾਂਜੀ, ਨਹੀਂ, ਇੱਕ ਜੀ, ਇੱਕ
ਮੈਨੂੰ ਹੁਣ ਬਹੁਤ ਖੁਸ਼ੀ ਹੁੰਦੀ ਆ। ਮਾਲਵੇ 'ਚ ਕਿਸੇ ਨੇ ਸੋਚਿਆ ਹੀ ਨਹੀਂ ਸੀ ਕਿ ਕਮਲ ਦਾ ਫੁੱਲ ਨਿਸ਼ਾਨ ਮਿਲੇਗਾ ਸਾਨੂੰ, ਤੇ ਜੇ ਇਹ ਨਿਸ਼ਾਨ ਮਿਲਿਆ, ਚੋਣ ਨਿਸ਼ਾਨ, ਤੇ ਤੁਸੀਂ ਆਪ ਜਿਵੇਂ ਸਜਾ ਕੇ ਰੱਖਿਆ, ਬੱਚਿਆਂ ਨੂੰ ਬਾਕੀਆਂ ਨੂੰ ਵੀ ਦੱਸੋ ਕਿ ਐਤਕੀ ਪਹਿਲੀ ਤਰੀਕ ਨੂੰ ਨਹਾ ਧੋ ਕੇ ਮਹਾਰਾਜ ਦਾ ਨਾਂ ਲੈ ਕੇ ਕਮਲ ਦੇ ਫੁੱਲ ਤੇ ਉਹ ਬਟਨ ਦਬਾਉਣਾ। ਕਿੰਨਵਾਂ ਨੰਬਰ ਹੋਊਗਾ? ਚਲੋ ਜਿੰਨਵੇਂ ਤੇ ਵੀ ਜਿੰਨਵਾਂ ਨੰਬਰ ਹੋਊਗਾ, ਉਹ ਜਿੰਨਵਾਂ ਵੀ ਹੋਊਗਾ, ਤੁਸੀਂ ਪਹਿਲੇ ਤੇ ਲੈ ਆਇਓ, ਫਿਰ ਗਿਣਤੀ 'ਚ ਪਹਿਲੇ ਤੇ ਲੈ ਆਇਓ।
ਹਾਂਜੀ, ਆਇਆ ਨਹੀਂ ਜੀ, ਹਾਂਜੀ, ਆਇਆ ਨਹੀਂ। ਹਾਂਜੀ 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 ਹਾਂ ਹਾਂਜੀ ਹਾਂਜੀ ਆਪਾਂ ਪਹਿਲੇ ਤੇ ਆਉਣਾ ਜੀ।
ਇਹ ਨਾ ਹੋਵੇ ਕਿ ਕਹਿਣ ਫੇਰ ਦਿੱਲੀ ਜਾ, ਇੱਦਾਂ ਨਾ ਕਰੋ ਵੀ ਚੱਲ ਦਿੱਲੀ ਜਿੱਥੋਂ ਆਇਆ, ਇਹ ਨਾ ਗੱਲਾਂ ਸੁਣਨ ਦਿਓ, ਨਹੀਂ ਤਾਂ ਫਿਰ ਨਹੀਂ ਤਾਂ ਫਿਰ ਨਾ ਮੈਂ ਉੱਧਰ ਜੋਗਾ ਨਾ ਇੱਧਰ ਜੋਗਾ। ਮੈਂ ਹਾਂ ਠੀਕ ਹੈ ਭੈਣੇ, ਠੀਕ ਹੈ। ਚਲੋ ਸਾਡਾ ਇੱਕ ਭਰਾ ਹੀ, ਉਹਦੇ ਇਸ਼ਤਿਹਾਰ ਲੱਗੇ ਰਹੇ ਉੱਥੇ ਗੁਰਦਾਸਪੁਰ, ਪਰ ਤੁਹਾਡੇ ਭਰਾ ਨੇ ਜਿੱਦਣ ਆਇਆ ਸੀ ਸਿਆਸਤ 'ਚ, ਉੱਦਣ ਖਾੜੇ ਲਾਉਣੇ ਛੱਡਤੇ ਸੀ ਤੇ ਇੱਥੋਂ ਵੀ ਟਿੰਡ ਕਰਾ ਲਈ ਸੀ। ਮੈਂ ਕਿਹਾ ਹੁਣ ਜ਼ੁਲਫਾਂ ਜਲਫਾਂ ਨਹੀਂ ਹਰਾਇਆ ਕਰ। ਦੇਖੋ ਲੋਕੀ ਜਦੋਂ ਵੋਟ ਪਾਉਂਦੇ ਆ, ਤੁਹਾਨੂੰ ਐਮ ਪੀ ਵਗੈਰਾ ਬਣਾਉਂਦੇ ਆ, ਉਹਨਾਂ ਨੂੰ ਇਹ ਯਕੀਨ ਹੁੰਦਾ ਕਿ ਸਾਡੇ 'ਚ ਰਹੂਗਾ, ਸਾਡੇ ਕੰਮ ਕਰੇਗਾ। ਸੋ ਭੈਣੋ ਭਰਾਵੋ, ਜੇ ਕੋਈ ਤੁਹਾਡੀ ਇੱਦਾਂ ਗੱਲ ਕਰੇ ਨਾ ਕਿ ਬਾਹਰੋਂ ਆਇਆ ਤਾਂ ਉਹਨੇ ਮੁੜ ਕੇ ਆਉਣਾ ਨਹੀਂ, ਫਲਾਨਾ ਟਮਕਾਨਾ, ਤੁਸੀਂ ਕਹੋ ਸਾਡਾ ਭਰਾ ਦਿੱਲੀ ਗਿਆ ਸੀ, ਦਿੱਲੀ ਜੰਮ ਗਿਆ ਸੀ, ਅੰਗਰੇਜ਼ ਸੋਹਣੇ ਦੇਖ ਕੇ ਆਇਆ, ਭਾਜੀ ਵੀ ਦੇਖ, ਸਾਰਿਆਂ ਨੇ ਦੇਖਿਆ, ਮੈਂ ਭੁੱਲ ਹੀ ਗਿਆ ਸੀ ਪਿੱਛਾ। ਇੱਦਾਂ ਜਿੱਦਾਂ ਅਗਲੇ ਪੱਤਣ ਬੇੜੀਆਂ ਤੋੜ ਕੇ ਲੰਘੀ ਦਾ ਵੀ ਮੁੜ ਕੇ ਆਉਣਾ ਨਾ ਪਵੇ। ਹੁਣ ਜੇ ਮੈਂ ਆਇਆ, ਹੁਣ ਤਾਂ ਮੈਨੂੰ ਚਾਅ ਹੀ ਬੜਾ ਆ। ਜਿੱਦਾਂ ਮੈਂ ਅੱਗੇ ਮਿਸਾਲ ਦਿੱਤੀ, ਜਿੱਦਾਂ ਬੇਟੀਆਂ ਨੂੰ ਚਾਅ ਹੁੰਦਾ ਬੜੀ ਦੇਰ ਬਾਅਦ ਪੇਕੇ ਆ ਜਾਣ, ਇੱਦਾਂ ਮੈਨੂੰ ਲੱਗਦਾ ਮੇਰੇ ਆਪਣੇ ਲੋਕ ਆ। ਮੈਂ ਇੱਥੇ ਤੁਹਾਡੇ 'ਚ ਹੀ ਕੁੱਲੀ ਪਾ ਕੇ ਰਵਾਂਗਾ ਤੇ ਇਹ ਵੀ ਕਿਹਾ ਕਰਾਂਗਾ, ਕੁੱਲੀ ਪਾਈ ਅਸਾਂ ਰਾਹ ਵਿੱਚ ਤੇਰੇ ਤੇ ਆਉਂਦਾ ਜਾਂਦਾ ਤੱਕਦਾ। ਮੈਂ ਪਹਿਲੇ ਦਿਨ ਤੋਂ ਹੀ ਕੰਮ ਸਟਾਰਟ ਕਰਕੇ ਘਰ ਵੀ ਇੱਥੇ ਲਵਾਂਗਾ। ਤੁਸੀਂ ਜਿੱਦਾਂ ਮੇਰਾ, ਮੈਂ ਹੁਣ ਆਪਣਾ ਫੋਨ ਆਪੇ ਹੀ ਚੁੱਕਦਾ, ਇਹ ਹੁਣ ਨਹੀਂ ਸਿਆਸਤ 'ਚ ਆਉਣ ਤੋਂ ਪਹਿਲਾਂ ਜਦੋਂ ਗਾਉਂਦਾ ਸੀ ਉਦੋਂ ਵੀ ਸਾਰੇ ਜਹਾਨ ਕੋਲ ਮੇਰਾ ਨੰਬਰ ਆ। ਜਦੋਂ ਮੈਂ ਇੱਥੇ ਆ ਜਾਣਾ ਫਿਰ ਕੋਈ ਰੌਲਾ ਹੀ ਨਹੀਂ, ਜਦੋਂ ਮਰਜ਼ੀ ਆਓ ਜਾਓ। ਬਣਦੇ ਸਾਰ ਹੀ ਕਈ ਐਕਟਰ ਉਕਟਰ ਗਾਉਣ ਵਾਲੇ ਗਾਇਬ ਹੀ ਹੋ ਜਾਂਦੇ ਆ। ਸਾਡਾ ਇੱਕ ਭਰਾ ਹੀ, ਉਹਦੇ ਇਸ਼ਤਿਹਾਰ ਲੱਗੇ ਰਹੇ ਉੱਥੇ ਗੁਰਦਾਸਪੁਰ, ਪਰ ਤੁਹਾਡੇ ਭਰਾ ਨੇ ਜਿੱਦਣ ਆਇਆ ਸੀ ਸਿਆਸਤ 'ਚ, ਉੱਦਣ ਖਾੜੇ ਲਾਉਣੇ ਛੱਡਤੇ ਸੀ ਤੇ ਇੱਥੋਂ ਵੀ ਟਿੰਡ ਕਰਾ ਲਈ ਸੀ। ਮੈਂ ਕਿਹਾ ਹੁਣ ਜ਼ੁਲਫਾਂ ਜਲਫਾਂ ਨਹੀਂ ਹਰਾਇਆ ਕਰ, ਇਹ ਹੋਣ ਗਿਆ ਤੇ ਫਿਰ ਲਾਲਚ ਆ ਜਾਊਗਾ, ਤੇ ਬਾਲਾਂ ਤੋਂ ਬਿਨਾਂ ਤਾਂ ਮੇਰਾ ਗਾਣਾ ਹੀ ਨਹੀਂ ਕੋਈ ਸੁਣਦਾ। ਇੱਕ ਦਿਨ ਮੈਂ ਫੋਟੋ ਖਿਚਾਉਣ ਲੱਗੀ, ਕਹਿੰਦੀ ਹੰਸਰਾਜ ਹੰਸ ਤੇ ਕੱਢ ਵਿੱਚੋਂ।
ਉਹਦੇ ਨਾਲ ਮੇਰੀ ਪਛਾਣ ਸੀ। ਮੈਂ ਇਹ ਵੀ ਪਹਿਲਾਂ ਕਟਾਤੇ। ਮੈਂ ਕਿਹਾ ਵੀ ਦੇਖੋ, ਲੋਕੀ ਜਦੋਂ ਵੋਟ ਪਾਉਂਦੇ ਆ, ਤੁਹਾਨੂੰ ਐਮਪੀ ਵਗੈਰਾ ਬਣਾਉਂਦੇ ਆ, ਉਹਨਾਂ ਨੂੰ ਇਹ ਯਕੀਨ ਹੁੰਦਾ ਕਿ ਸਾਡੇ 'ਚ ਰਹੂਗਾ, ਸਾਡੇ ਕੰਮ ਕਰੇਗਾ। ਸੋ ਭੈਣੋ ਭਰਾਵੋ, ਜੇ ਕੋਈ ਤੁਹਾਡੀ ਇਦਾਂ ਗੱਲ ਕਰੇ ਨਾ ਕਿ ਬਾਹਰੋਂ ਆਇਆ ਤਾਂ ਉਹਨੇ ਮੁੜ ਕੇ ਆਉਣਾ ਨਹੀਂ, ਫਲਾਨਾ ਟਮਕਾਨਾ, ਤੁਸੀਂ ਕਹੋ ਸਾਡਾ ਭਰਾ ਦਿੱਲੀ ਗਿਆ ਸੀ, ਦਿੱਲੀ ਜੰਮ ਗਿਆ ਸੀ, ਅੰਗਰੇਜ਼ ਸੋਹਣੇ ਦੇਖ ਕੇ ਆਇਆ, ਭਾਜੀ ਵੀ ਦੇਖ, ਸਾਰਿਆਂ ਨੇ ਦੇਖਿਆ। ਮੈਂ ਭੁੱਲ ਹੀ ਗਿਆ ਸੀ ਪਿੱਛਾ। ਇਦਾਂ ਜਿੱਦਾਂ ਅਗਲੇ ਪੱਤਣ ਬੇੜੀਆਂ ਤੋੜ ਕੇ ਲੰਘੀ ਦਾ ਵੀ ਮੁੜ ਕੇ ਆਉਣਾ ਨਾ ਪਵੇ। ਹੁਣ ਜੇ ਮੈਂ ਆਇਆ, ਹੁਣ ਤਾਂ ਮੈਨੂੰ ਚਾਅ ਹੀ ਬੜਾ, ਜਿੱਦਾਂ ਮੈਂ ਅੱਗੇ ਮਿਸਾਲ ਦਿੱਤੀ, ਜਿੱਦਾਂ ਬੇਟੀਆਂ ਨੂੰ ਚਾਅ ਹੁੰਦਾ ਬੜੀ ਦੇਰ ਬਾਅਦ ਪੇਕੇ ਆ ਜਾਣ, ਇੱਦਾਂ ਮੈਨੂੰ ਲੱਗਦਾ ਮੇਰੇ ਆਪਣੇ ਲੋਕ ਆ। ਮੈਂ ਇੱਥੇ ਤੁਹਾਡੇ 'ਚ ਹੀ ਕੁੱਲੀ ਪਾ ਕੇ ਰਵਾਂਗਾ ਤੇ ਇਹ ਵੀ ਕਿਹਾ ਕਰਾਂਗਾ, ਕੁੱਲੀ ਪਾਈ ਅਸਾਂ ਰਾਹ ਵਿੱਚ ਤੇਰੇ ਤੇ ਆਉਂਦਾ ਜਾਂਦਾ ਤੱਕਦਾ ਤੇ ਵਿੱਚੋਂ ਫਿਰ ਆਵਾਜ਼ ਆਇਆ ਕਰੇਗੀ ਗਾਉਣ ਗਾਉਣ ਦੀ, ਤਾਂ ਆਵਾਜ਼ ਇੱਕੋ ਹੀ ਆਉਣੀ ਆ, ਅੱਲਾਹੂ ਦਾ ਆਵਾਜ਼ਾ ਆਵੇ ਕੁੱਲੀ ਨੀ ਫਕੀਰ ਦੀ ਵਿੱਚੋਂ। ਹੁਣ ਇਹੀ ਰਹਿ ਗਿਆ। ਮੈਂ ਪਹਿਲੇ ਦਿਨ ਤੋਂ ਹੀ ਕੰਮ ਸਟਾਰਟ ਕਰਕੇ ਘਰ ਵੀ ਇੱਥੇ ਲਵਾਂਗਾ। ਤੁਸੀਂ ਜਿੱਦਾਂ ਮੇਰਾ, ਮੈਂ ਹੁਣ ਆਪਣਾ ਫੋਨ ਆਪੇ ਹੀ ਚੁੱਕਦਾ, ਇਹ ਹੁਣ ਨਹੀਂ ਸਿਆਸਤ 'ਚ ਆਉਣ ਤੋਂ ਪਹਿਲਾਂ ਜਦੋਂ ਗਾਉਂਦਾ ਸੀ ਉਦੋਂ ਵੀ ਸਾਰੇ ਜਹਾਨ ਕੋਲ ਮੇਰਾ ਨੰਬਰ ਆ। ਜਦੋਂ ਮੈਂ ਇੱਥੇ ਆ ਜਾਣਾ ਫਿਰ ਕੋਈ ਰੌਲਾ ਹੀ ਨਹੀਂ, ਜਦੋਂ ਮਰਜ਼ੀ ਆਓ ਜਾਓ। ਲੋਕੀ ਬਥੇਰੀਆਂ ਗੱਲਾਂ ਕਰਦੇ ਹੁੰਦੇ ਆ, ਕਿਸੇ ਦੇ ਆਖੇ ਨਹੀਂ ਲੱਗਣਾ, ਕਿਸੇ ਦੇ ਦਬਾਅ ਥੱਲੇ ਨਹੀਂ ਆਉਣਾ। ਆਹ ਦੇਖ ਲਓ ਭਰਾ ਤੁਹਾਡਾ ਆਪਣਾ ਚੋ ਪਹਿਲਾਂ ਵੀ ਚਲੇ ਗਿਆ ਸੀ ਕਿਸਾਨਾਂ 'ਚ, ਅੱਜ ਵੀ ਜਾ ਕੇ ਆਇਆ, ਆਪਣੇ ਹੀ ਬੰਦੇ ਆ, ਤੁਹਾਨੂੰ ਕੁਛ ਕੋਈ ਨਹੀਂ ਕਹੇਗਾ, ਕੋਈ ਕਿਸੇ ਦਬਾਅ ਥੱਲੇ ਨਹੀਂ ਆਉਣਾ। ਪਿੰਡਾਂ 'ਚ ਜਾ ਇਹ ਸੁਨੇਹਾ ਦੇ ਦਿਓ ਕਿ ਕਈ ਰੁਕਾਵਟਾਂ ਕਈ ਵਾਰੀ ਉਹਦੇ ਤੋਂ ਅਜੇ ਆ ਨਹੀਂ ਹੋਣਾ, ਮੈਂ ਨਹੀਂ ਚਾਹੁੰਦਾ ਕਿਸੇ ਤਰ੍ਹਾਂ ਦੀ ਟੈਨਸ਼ਨ ਹੋਵੇ, ਤੇ ਮੇਰਾ ਸੁਨੇਹਾ ਜ਼ਰੂਰ ਦੇ ਦਿਓ ਕਿ ਜਿੱਥੇ ਜਿੱਥੇ ਪਹੁੰਚ ਸਕਿਆ ਪਹੁੰਚਾਂਗਾ, ਨਹੀਂ ਤਾਂ ਬਾਅਦ ਵਿੱਚ ਇੱਥੇ ਹੀ ਰਹਿਣਾ, ਮੈਂ ਸਾਰੇ ਕੰਮ ਕਰੂੰਗਾ। ਸੋ ਆਪਣੇ ਭਾਜੀ ਚਾਰ ਨਹੀਂ, ਪਹਿਲੀ ਤਰੀਕ
ਹਾਂਜੀ, ਮੈਂ ਇੱਕ ਜੀ ਇੱਕ
ਮੈਨੂੰ ਹੁਣ ਬਹੁਤ ਖੁਸ਼ੀ ਹੁੰਦੀ ਆ। ਮਾਲਵੇ 'ਚ ਕਿਸੇ ਨੇ ਸੋਚਿਆ ਹੀ ਨਹੀਂ ਸੀ ਕਿ ਕਮਲ ਦਾ ਫੁੱਲ ਨਿਸ਼ਾਨ ਮਿਲੇਗਾ ਸਾਨੂੰ, ਤੇ ਜੇ ਇਹ ਨਿਸ਼ਾਨ ਮਿਲਿਆ, ਚੋਣ ਨਿਸ਼ਾਨ, ਤੇ ਤੁਸੀਂ ਆਪ ਜਿਵੇਂ ਸਜਾ ਕੇ ਰੱਖਿਆ, ਬੱਚਿਆਂ ਨੂੰ ਬਾਕੀਆਂ ਨੂੰ ਵੀ ਦੱਸੋ ਕਿ ਐਤਕੀ ਪਹਿਲੀ ਤਰੀਕ ਨੂੰ ਨਹਾ ਧੋ ਕੇ ਮਹਾਰਾਜ ਦਾ ਨਾਂ ਲੈ ਕੇ ਕਮਲ ਦੇ ਫੁੱਲ ਤੇ ਉਹ ਬਟਨ ਦਬਾਉਣਾ। ਕਿੰਨਵਾਂ ਨੰਬਰ ਹੋਊਗਾ? ਚਲੋ ਜਿੰਨਵੇਂ ਤੇ ਵੀ ਜਿੰਨਵਾਂ ਨੰਬਰ ਹੋਊਗਾ, ਉਹ ਜਿੰਨਵਾਂ ਵੀ ਹੋਵੇ, ਤੁਸੀਂ ਪਹਿਲੇ ਤੇ ਲੈ ਆਇਓ, ਫਿਰ ਗਿਣਤੀ 'ਚ ਪਹਿਲੇ ਤੇ ਲੈ ਆਇਓ।
ਹਾਂਜੀ, ਆਇਆ ਨਹੀਂ ਜੀ, ਹਾਂਜੀ, ਆਪਾਂ ਆਇਆ ਨਹੀਂ ਜੀ। ਹਾਂਜੀ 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 ਹਾਂ ਹਾਂਜੀ ਹਾਂਜੀ ਆਪਾਂ ਪਹਿਲੇ ਤੇ ਆਉਣਾ ਜੀ।
ਇਹ ਨਾ ਹੋਵੇ ਕਿ ਕਹਿਣ ਫੇਰ ਦਿੱਲੀ ਜਾ, ਇੱਦਾਂ ਨਾ ਕਰੋ ਵੀ ਚੱਲ ਦਿੱਲੀ ਜਿੱਥੋਂ ਆਇਆ, ਇਹ ਨਾ ਗੱਲਾਂ ਸੁਣਨ ਦਿਓ, ਨਹੀਂ ਤਾਂ ਫਿਰ ਨਹੀਂ ਤਾਂ ਫਿਰ ਨਾ ਮੈਂ ਉੱਧਰ ਜੋਗਾ ਨਾ ਇੱਧਰ ਜੋਗਾ। ਮੈਂ ਹਾਂ ਠੀਕ ਹੈ ਭੈਣੇ, ਠੀਕ ਹੈ, ਚਲੋ।